855 ਨਹੀਂ ਹੁਣ ਮਸ਼ਹੂਰ ਆ, ਉਦੋਂ ਜੀਟਰ ਆਏ ਮਸ਼ਹੂਰ ਸੀਗੇ, ਉਦੋਂ 911 ਨੂੰ ਤੇ ਇਹਨੂੰ ਦਾਦਾ ਪੁੱਤ ਆਖਦੇ ਹੁੰਦੇ ਸੀ।
ਹਾਂ, ਮਸ਼ਹੂਰ ਹੈ ਹਨਾ।
ਇਹਦੀ ਕਿਸ਼ਤ ਨਹੀਂ ਵੇਰਨ ਦਿੱਤੀ ਸੀ ਮਾਂ ਦੇ ਪੁੱਤ ਨੇ।
ਦਾਦਾ ਪੁੱਤ। ਅੱਛਾ।
ਵੱਡਿਆ ਵੱਡਿਆ ਕਹਿੰਦੇ ਘਾਉਂਦੇ ਬੰਦੇ ਵਾਲਿਆਂ ਤੋਂ ਵੇਰ ਗੰਗਾ ਅੱਧ ਵਿਚਾਲੇ ਵੇਚਤੇ ਸੀ ਉਦੋਂ।
ਹਾਂ ਤੇ ਹਾਂ।
ਪਤਾ ਕੀ ਆ, ਟਰੈਕਟਰ ਕੋਈ ਵੀ ਨਹੀਂ ਮਾੜਾ ਹੁੰਦਾ, ਮਾੜਾ ਤਾਂ ਬੰਦਾ।
ਹਾਂਜੀ ਬਾਈ। ਹਾਂ ਚਲੋ ਮੈਂ ਹਾਂ, johndheer ਦੀ ਹੈ ਹਨਾ।
ਬਈ ਇਹਨਾਂ ਦੀ ਐਂ ਚੜ੍ਹਾਈ ਸੀਗੀ ਜਿਵੇਂ ਅੱਜ johndheer ਦੀ ਹੈ। ਹਾਂ, ਲੀਕ ਲੂਕ ਤਾਂ ਨਹੀਂ ਬਾਈ, ਲੀਕ ਤਾਂ ਕਿਤੇ ਛਿੱਟਾ ਲੱਗਿਆ ਵਿਖਾ ਦੇ।
ਤੇ ਅੱਜ ਹਾਂ
ਨਹੀਂ ਜੀਟਰ ਨਾ ਅਮਰੀਕਨ ਗਾਂ ਵਰਗੇ ਹੁੰਦੇ ਆ, ਇਹ ਅਮਰੀਕਨ ਗਾਂ ਨਹੀਂ ਮੋਕ ਮਾਰਦੀ, ਇਹ ਜੀਟਰ ਤੇ ਥਾਂ ਥਾਂ ਤੇਲ ਜਾਂ ਚੋਈ ਜਾਂਦਾ ਹੁੰਦਾ।
ਹਾਂ ਹਾਂ। ਕਿੰਨੇ ਦਾ ਲਿਆਂਦਾ ਸੀ?
ਇਹ 1,37,800 ਰੁਪਏ ਦਾ ਨਿਕਲਿਆ ਸੀ। ਜਿੰਨਾ ਕਿ ਸਾਡੇ ਟੱਬਰ ਨੂੰ ਇਹਨੇ ਦੇਤਾ ਹਨਾ, ਤੇ ਮੈਨੂੰ ਲੱਗਦਾ ਹੋਰ ਨਹੀਂ ਦੇ ਸਕਦਾ।
ਹਾਂ ਬਾਈ। ਹਾਂਜੀ ਵੀ ਦੋਸਤੋ, ਅੱਜ ਤੁਹਾਨੂੰ ਟਰੈਕਟਰ ਦਿਖਾਉਣਾ 3511, ਪਰ ਜਿਹੜੇ ਬਾਈ ਦਾ ਟਰੈਕਟਰ ਹੈਗਾ ਉਹ ਦੱਸਣ ਦੀ ਲੋੜ ਹੀ ਨਹੀਂ, ਠੀਕ ਆ। ਤੇ ਬਾਈ ਗੁਰਪ੍ਰੀਤ ਕੋਲੇ ਆਏ ਆ, ਬਾਈ ਦਾ ਨਾਂ ਹੈਗਾ ਗੁਰਪ੍ਰੀਤ, ਬਾਈ ਭਲਾਈ ਤੋਂ ਆ, ਤੇ ਬਾਈ ਨੂੰ gopi gurpreet ਵੀ ਕਹਿ ਦਿੰਦੇ ਆ ਹਨਾ ਬਾਈ।
ਹਾਂ gopi,
ਤੇ ਗੁਰਪ੍ਰੀਤ ਨਾਲ ਹਾਂ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਸਭ ਤੋਂ ਪਹਿਲਾਂ ਸਾਰਿਆਂ ਦਾ, ਜਿੰਨੇ ਵੀ ਭਰਾ ਵੇਂਦੇ ਆਪਾਂ ਨੂੰ, ਸਭ ਤੋਂ ਬਾਈ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਸਮਾਂ ਕੱਢ ਕੇ ਆਏ ਹਨਾ।
ਨਹੀਂ ਨਹੀਂ ਬਾਈ, ਤੁਹਾਡਾ ਵੀ ਧੰਨਵਾਦ ਹੈ ਜੀ।
ਤੇ ਹਾਂਜੀ ਹਾਂ, ਅੱਜ ਮੈਂ ਵੀ ਘਰੇ ਹੀ ਸੀਗਾ, ਤਾਂਹੀਓ ਮੈਂ ਤੁਹਾਨੂੰ ਟਾਈਮ ਦਿੱਤਾ ਸੀਗਾ ਵੀ ਮੈਂ ਆਹ ਦਿਨ ਘਰੇ ਹੋਊਂਗਾ।
ਹਾਂਜੀ ਹਾਂਜੀ ਬਿਲਕੁਲ ਬਾਈ।
ਤੇ ਹੋਰ
ਮੈਂ ਤਾਂ ਨਾ 911 ਦੀਆਂ ਬਹੁਤ ਪਾਈਆਂ ਵੀਡੀਓ, 3511 ਮੈਂ ਹਨਾ ਬਾਈ ਕੋਲੇ ਚੱਲਦੇ ਆ, ਤੇ 3511 ਕਹਿੰਦਾ ਵੀ ਨਾ ਸਾਡਾ ਬਾਪੂ ਫੈਮਿਲੀ ਮੈਂਬਰ ਹੀ ਆ ਹਨਾ।
ਅੱਛਾ, ਹਾਂ ਬਾਈ, ਇਹ ਮੰਨ ਕੇ ਚੱਲ ਯਾਰ ਜਿੰਨਾ ਕੁਛ ਵੀ ਜਿੰਨਾ ਜਿੰਨਾ ਕੁ ਸਾਡੇ ਟੱਬਰ ਨੂੰ ਇਹਨੇ ਦੇਤਾ ਹਨਾ, ਤੇ ਮੈਨੂੰ ਲੱਗਦਾ ਹੋਰ ਨਹੀਂ ਦੇ ਸਕਦਾ।
ਹਾਂ ਬਾਈ।
ਇਹ ਹੁਣ ਤਾਂ ਬਈ ਆਪ ਵੀ ਵਿਚਾਰਾ ਆਵੇ ਬਜ਼ੁਰਗ ਹੋਇਆ ਪਿਆ, ਉਹ ਸਮਾਈ ਬਹੁਤ ਆ ਸਾਡੇ।
ਹਾਂ
ਹੁਣ ਥੋੜੀ ਜਿਹੀ ਵੀ ਜਿਵੇਂ ਆਖਦੇ ਹੁੰਦੇ ਹਨਾ, ਜਦੋਂ ਨਾਲ ਦਾ ਸਾਥੀ ਆ ਕਿ ਬੁੱਢਾ ਹੋ ਜੇ ਤੇ ਫਿਰ ਹੁਣ ਬਈ ਮੰਨ ਕੇ ਚੱਲ ਡੈਡੀ ਦੀ ਪਹਿਲਾਂ ਇੰਨੀ ਕੁ ਸਮਾਈ ਸੀਗੀ ਬਈ ਮੇਰੀ ਵੀ, ਹੁਣ ਤਾਂ ਅਸੀਂ ਇਹ ਟਰੈਕਟਰ ਕੰਮ ਲੈਣਾ ਹੀ ਛੱਡਤਾ ਨਾ ਆਵੇ।
ਹਾਂ ਹਾਂ ਬਾਈ, ਇਹਨੂੰ ਆਪਾਂ ਉਹ ਕਰ।
ਹਾਂ, ਹੁਣ ਤਾਂ ਮਾੜਾ ਮੋਟਾ ਵੀ ਰੰਗ ਜਿਹਾ ਲਹਿ ਗਿਆ ਆ, ਜਿਵੇਂ ਆ ਮਾੜਾ ਜਿਹਾ ਲਹਿ ਗਿਆ ਰੰਗ, ਜਿੰਨਾ ਇਹ ਰੇਹ ਨਾਲ ਹੀ ਇਕੱਲੇ ਤੇ ਮਰਗਾਟ ਜ਼ਰੂਰ ਲਵਾਤੇ ਸੀ, ਕਿਉਂ ਝੋਨੇ ਵਾਲੇ ਵਾਹਣ ਕਰਕੇ ਗਲ ਗਏ ਸੀਗੇ।
ਹਾਂ ਹਾਂ, ਲੈ ਗਿਆ, ਗਲ ਜਾਂਦੇ ਆ ਆਪਣੇ ਥੋੜੇ ਜਿਹੇ ਜਾਂਦੇ ਆ ਹਨਾ ਬਾਈ।
ਹਾਂ, ਤੇ ਹੁਣ ਬਾਈ ਮੇਰਾ ਇਰਾਦਾ ਹੈਗਾ, ਮੈਂ ਕਈ ਵਾਰੀ ਇਰਾਦਾ ਜਿਹਾ ਕਰਿਆ ਵੀ ਆ ਕਨੋਪੀ ਲਵਾ ਦਈਏ ਇਹਦੇ।
ਹਾਂ
ਮੇਰਾ ਡੈਡੀ ਕਹਿੰਦਾ ਵੀ ਨਹੀਂ, ਇਹਦੇ ਕਨੋਪੀ ਨਹੀਂ ਲਵਾਉਣੀ, ਆਹ ਛਤਰੀ ਸੋਹਣੀ ਲੱਗਦੀ ਆ,
ਆਏ ਬਾਈ, ਊਂ ਆ ਵੀ ਇਹ ਪਹਿਚਾਣ ਆ ਯਾਰ, ਬੜਾ ਸੋਹਣਾ ਲੱਗਦਾ ਇਹਦੇ ਨਾਲ ਮੀਂਹ ਕਣੀ ਦਾ ਵੀ ਹਨਾ।
ਸੋਹਣਾ, ਹਾਂ ਸੋਹਣਾ ਲੱਗਦਾ। ਤੇ ਇਹਦਾ ਬਾਈ ਜਿਹੜਾ ਸਲੈਂਸਰ ਰੀਝ ਨਾਲ ਸੀਗਾ ਨਾ, ਉਹ ਵੀ ਸਾਡੇ ਘਰੇ ਹੀ ਪਿਆ ਸੀਗਾ।
ਹਾਂ
ਉਹ ਕੋਈ ਮੇਰਾ ਯਾਰ ਦੋਸਤ ਲੈ ਗਿਆ ਮੁੰਡਾ ਚੱਕ ਕੇ, ਉਹਦਾ ਮੈਨੂੰ ਚਿੜੀ ਵਾਲਾ ਸਲੈਂਸਰ ਸੋਹਣਾ ਲੱਗਦਾ।
ਠੀਕ ਹੈ ਬਾਈ। ਹਾਂ, ਇਹਦੇ ਤਾਂ ਸਿੱਧੇ ਵਾਲੇ ਆਏ ਸੀ ਨਾ।
ਹਾਂ, ਮੁੜ ਕੇ ਉਹਨੇ ਮੋੜੇ ਨਹੀਂ ਯਾਰ, ਉਹ ਤਾਂ ਮੈਨੂੰ ਸੋਹਣਾ ਲੱਗਦਾ, ਮੈਂ ਤਾਂ ਰੱਖੂੰਗਾ। ਮੈਂ ਚੱਲ ਰੱਖ ਲਾ।
ਹਾਂ
ਸਲੈਂਸਰ ਇਹਦੇ ਊਂ ਆ ਰੀਝ ਨਾਲ ਲਿਆ ਕੇ ਹੋਰ ਲਾਤਾ ਸੀਗਾ।
ਠੀਕ ਹੈ ਬਾਈ।
ਡੈਨਮੋ ਇਹਦਾ ਹੁਣ ਤਿੱਕਾ ਜਿਹੜਾ ਪੁਰਾਣਾ ਸੀਗਾ ਆਪਣੇ ਘਰੇ ਹੀ ਪਿਆ ਹੁੰਦਾ ਸੀਗਾ ਡੈਨਮੋ, ਉਹ ਮੇਰੀ ਕਿਤੇ ਗੈ ਹਾਜ਼ਰੀ 'ਚ ਚੱਕ ਕੇ ਪਤਾ ਨਹੀਂ ਤਾਂ ਕਿਤੇ ਘਰੇ ਹੀ ਆਸੇ-ਪਾਸੇ ਕਰਤਾ ਬੁੜੀਆਂ ਨੇ, ਤੇ ਖਣੀ ਬਈ ਕਿਸੇ ਕਬਾੜੀਏ ਨੂੰ ਦੇਤਾ, ਉਹ ਨਹੀਂ ਆਪਾਂ ਨੂੰ ਪਤਾ।
ਹੂੰ ਹੂੰ ਠੀਕ ਹੈ। ਇਹ ਮਾਡਲ ਕਿਹੜਾ ਬਾਈ ਇਹ?
ਇਹ ਮਾਡਲ ਬਈ 1991 ਆ। ਇਕੱਲਾ ਇਹਦੇ ਇੱਕ ਸਲੈਂਸਰ ਤੇ ਇੱਕ ਆਹ ਜਿਹੜਾ ਹੈਗਾ ਡੈਨਮੋ ਦੀ ਥਾਂ ਅਲਟਰਨੇਟਰ ਕਰਿਆ, ਜਾਂ ਇਹਦੇ ਮਗਰਾਟ ਮਗਰੋਂ ਜ਼ਰੂਰ ਲਵਾਇਆ, ਪਰ ਇਹ ਹਾਈ ਰੀਜਨਲ।
ਹੂੰ
ਦੂਜਾ ਸਾਰਾ ਇਹ ਆਲ ਓਵਰ ਰੀਜਨਲ ਹੀ ਆ। ਇੱਕ ਵਾਰੀ ਇਹਦਾ ਪੰਪ ਕਰਾਇਆ, ਹਾਂ, ਇੱਕ ਵਾਰੀ ਰੀਜਨਲ ਪੰਪ ਕਰਾਇਆ, ਇੱਕ ਵਾਰੀ ਡਿਸਪੋਜ਼ਲ ਕਰਾਇਆ।
ਇੰਜਣ ਨਾਲ ਦਾ ਹੀ ਡਿਸਪੋਜ਼ਲ ਕਰਾਇਆ।
ਡਿਸਪੋਜ਼ਲ ਉਦੋਂ ਤਾਂ ਕਰਾਇਆ, ਇਹਦੇ ਨਾਲ ਮਾੜੀ ਜੀ ਕੋਈ ਤਕਨੀਕੀ ਨੁਕਸ ਆ ਗਿਆ ਸੀਗਾ, ਉਹ ਉਹਨੇ ਇੱਕ ਪਾਰਟੀ ਡਿਸਪੋਜ਼ਲ ਪਾਏ ਆ।
ਹੂੰ ਠੀਕ ਹੈ।
ਬੋਰੇ ਬਾਈ ਪਰਾਰ ਕਰਾਤਾ ਸੀਗਾ, ਇਹਦੇ ਨਾਲ ਮਾੜੀ ਜੀ ਕਿਤੇ ਸਲੀਪ ਚ ਸੋਰੀ ਹੋ ਗਈ ਸੀਗੀ ਤੇ ਮਗਲੈਲ ਚ ਪਾਣੀ ਜਾਣ ਲੱਗ ਪਿਆ ਸੀਗਾ।
ਹੂੰ ਪਾਣੀ ਰਲਾਉਣ ਲੱਗ ਗਿਆ।
ਹਾਂ, ਤੇ ਉਹ ਅਸੀਂ ਸਾਡੇ ਮੇਰੇ ਪਿਓ ਨੂੰ ਮੈਂ ਕਿਹਾ ਆਪਾਂ ਕਿਹੜਾ ਤੋਂ ਕੰਮ ਲੈਣਾ, ਖੜਾ ਰਹਿਣ ਦੇ।
ਹਾਂ
ਮੈਨੂੰ ਕਹਿੰਦਾ ਨਹੀਂ ਯਾਰ, ਆਦਾ ਜੇ ਬੁੜਾ ਆ ਕੇ ਬੁੜਾ ਹੋ ਜੇ ਉਹਨੂੰ ਦਵਾਈ ਨਹੀਂ ਦਵਾਉਂਦੇ।
ਹਾਂ
ਫਿਰ ਉਹ ਮਿਸਤਰੀ ਕੋਲੇ ਠੱਲੇ ਆਏ, ਇੱਥੇ ਸਾਡੇ ਪਿੰਡ ਹੀ ਆ ਮੁੰਡਾ ਮਿਸਤਰੀ।
ਹਾਂ। ਹੂੰ।
ਫਿਰ ਉਹਨੂੰ ਮੈਂ ਕਿਹਾ ਯਾਰ, ਮੈਂ ਕਿਹਾ ਚੱਲ ਜਦੋਂ ਹੁਣ ਤੂੰ ਇੱਕ ਸਲੀਬ ਕੀ ਪਾਏਂਗਾ, ਇੱਕ ਪਿਸਟਮ ਹਨਾ ਸਾਰਾ ਹੀ ਪਾ ਦੇ।
ਸਹੀ ਗੱਲ ਹੈ।
ਫਿਰ ਉਹਨੇ ਤਿੰਨੇ ਹੀ ਸਲੀਬਾਂ, ਪਿਸਟਮਾਂ ਤੇ ਰਿੰਗ ਰੁੰਗ ਸਾਰਾ ਕੁਝ।
ਚੰਗੀ ਦਵਾ ਦੀ ਦਵਾਈ ਫਿਰ ਇਹ।
ਹਾਂ ਹਾਂ, ਦਵਾਈ ਚੰਗੀ ਦਵਾਤੀ।
ਹਾਂ, ਇਹ ਲਿਆਂਦਾ 91 ਦੇ ਵਿੱਚ ਸੀ ਬਾਈ, ਕੋਈ ਪਤਾ ਕਿੰਨੇ ਦਾ ਲਿਆਂਦਾ ਸੀ?
ਹਾਂ, ਇਹ 1,37,800 ਰੁਪਏ ਦਾ ਨਿਕਲਿਆ ਸੀ,
1,37,000 ਤੇ 800 ਰੁਪਏ ਦਾ 91 ਦੇ ਵਿੱਚ।
800 ਰੁਪਏ ਦਾ।
ਹੂੰ
ਹਾਂ, ਤੇ ਇਹਦਾ ਮੰਨ ਕੇ ਚੱਲ 40,000 ਰੁਪਈਆ ਉਦੋਂ ਭਰਿਆ ਸੀਗਾ ਅਸੀਂ, ਦੂਜੀਆਂ ਮੇਰੇ ਡੈਡੀ ਨੇ ਉਦੋਂ ਕਿਸ਼ਤਾਂ ਕਰਾਈਆਂ ਸੀ।
ਹੂੰ। ਕਿਸ਼ਤਾਂ ਤੇ ਸੀ
ਹਾਂ, ਤੇ ਇਹਦੀ ਬਾਈ ਇੱਕ ਕਿਸ਼ਤ ਨਹੀਂ ਵੇਰਨ ਦਿੱਤੀ ਸੀ ਮੇਰੇ ਪਿਓ ਨੇ।
ਉਹ। ਅੱਛਾ, ਠੀਕ ਹੈ।
ਉਹਨਾਂ ਟਾਈਮਾਂ 'ਚ ਨਰਮੇ ਹੁੰਦੇ ਹੁੰਦੇ ਸੀਗੇ, ਇਕੱਲੇ ਹੀ ਸੀਗਾ ਮੇਰਾ ਪਿਓ, ਇਕੱਲਾ ਭਰਾ ਹੀ ਆ, ਚਾਰ ਭੈਣਾਂ ਸੀਗੀਆਂ ਮੇਰੇ ਭੂਆ ਵਰਗੀਆਂ, ਚਾਰ ਆ।
ਹਾਂ ਹਾਂ। ਹਾਂਜੀ ਬਾਈ।
ਤੇ ਇਹਦੀ ਕਿਸ਼ਤ ਨਹੀਂ ਵੇਰਨ ਦਿੱਤੀ ਸੀ ਮਾਂ ਦੇ ਪੁੱਤ ਨੇ।
ਅੱਛਾ।
ਵੜਿਆ ਵੜਿਆ ਕਹਿੰਦੇ ਘਾਉਂਦੇ ਬੰਦੇ ਵਾਲਿਆਂ ਤੋਂ ਵੇਰ ਗੰਗਾ ਅੱਧ ਵਿਚਾਲੇ ਵੇਚਤੇ ਸੀ ਉਦੋਂ।
ਹਾਂ, ਤੇ ਆਹ ਟਰੈਕਟਰ ਵੀ।
ਤੇ ਨਾਲੇ ਬਾਈ ਨਾ ਇਹਦਾ 60,000 ਤਾਂ ਇਹ ਰੱਖ ਲਾ, 30 90 97,000 ਰੁਪਏ ਦੇ ਲੋਨ ਸੀ ਉਦੋਂ ਨਾ, ਨਾਲ ਬੀਮਾ ਕਰ ਦਿੰਦੇ ਸੀਗੇ ਟਰੈਕਟਰਾਂ ਦਾ।
ਹੂੰ। ਅੱਛਾ ਬਾਈ।
99,000 ਇਹਦਾ ਵਿਆਜ ਦੇ ਨਾਲ ਨਾਲ ਬੀਮੇ ਦਾ ਪੈ ਗਿਆ ਸੀਗਾ।
ਅੱਛਾ ਬਾਈ।
ਉਦੋਂ ਬਾਹਲੀ ਠੱਗੀ ਸੀਗੀ ਟਰੈਕਟਰਾਂ 'ਚ, ਹੁਣ ਤਾਂ ਹਾਂ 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 ਓਲਾ ਵਾਲਾ ਸੀਗਾ।
ਉਦੋਂ ਫਿਰ ਓਲਾ ਬਾਹਲਾ ਸੀ ਨਾ ਬਾਈ, ਪਤਾ ਹੀ ਨਹੀਂ ਲੱਗਦਾ ਸੀ। ਹੁਣ ਤਾਂ ਚਲੋ ਮਾੜਾ ਮੋਟਾ ਅਵੇਅਰਨੈਸ ਹੋ ਗਈ।
ਹਾਂ, ਤੇ ਇਹ ਉਦੋਂ 1,37,800 ਦਾ ਨਿਕਲਿਆ ਸੀਗਾ।
ਹੂੰ।
ਮੁੜ ਕੇ ਨਾ 2002 'ਚ ਮੇਰਾ ਵੱਡਾ ਜਿਹੜਾ ਦਾਦਾ ਸੀਗਾ, ਉਹ ਇਹਨੂੰ ਵੇਚ ਕੇ ਸੋਨਾਲੀਕਾ ਲੈਂਦਾ ਸੀ।
ਅੱਛਾ, ਵੇਚਦੇ ਸੀਗੇ ਇਹਨੂੰ।
ਉਦੋਂ ਵੇਚਦੇ ਸੀਗੇ ਉਹ ਸਾਨੂੰ, ਉਦੋਂ ਏਜੰਸੀ ਵਾਲਿਆਂ ਨੇ 1,80,000 ਲਾਤਾ ਉਦੋਂ।
ਹੂੰ। 1,80,000 ਦਾ ਤਾਂ ਠੀਕ ਹੈ।
ਹਾਂ, 2002 ਦੀ ਗੱਲ ਹੈ, ਜਦੋਂ ਅਸੀਂ ਘੋੜੀਆਂ ਲਈਆਂ, ਉਦੋਂ ਘੋੜੀਆਂ ਵਾਲਿਆਂ ਨੂੰ ਸਾਲ ਹੋਇਆ ਸੀਗਾ।
ਹਾਂ ਹਾਂ।
ਤੇ ਮੇਰਾ ਡੈਡੀ ਆਦਾ ਵੀ ਨਹੀਂ ਵੇਚਣ ਦਾ, ਇਸੇ ਦਾ ਹੀ ਕੰਮ ਕਰਾਵਾਂਗੇ।
ਹੂੰ ਹੂੰ।
ਉਦੋਂ ਇਹਦਾ ਕੰਮ ਕਰਾਇਆ ਸੀਗਾ ਆਪਣਾ ਪੰਪ ਦਾ।
ਉਦੋਂ।
ਹਾਂ, ਉਹ ਇਹਨੇ ਮੰਨ ਕੇ ਚੱਲ ਕੰਮ ਇਹਨੇ ਤਾਂ ਬਾਹਲਾ ਭਾਲਿਆ, ਇੱਕ ਅਗਲੇ ਹਿੱਸੇ ਦਾ ਕਰਾਇਆ ਸੀਗਾ, ਉਹ ਐ ਸਿਰ ਜਾ ਨਹੀਂ ਮਾਰਨ ਲੱਗ ਪੈਂਦਾ।
ਹੂੰ ਹੂੰ। ਸਿਰ ਮਾਰ ਲੱਗ ਜਾਂਦਾ, ਸਪੈਂਡਲਾ ਬੁਸ਼ ਬਾਸ਼ ਲੱਗੇ ਹੋਣੇ ਆ।
ਹਾਂ, ਕੰਮ ਇਹਨੇ ਤਾਂ ਬਾਹਲਾ ਭਾਲਿਆ।
ਹੂੰ।
ਸਾਡੇ ਨਾਲ ਜਿੱਥੇ ਆਪਾਂ ਖੜੇ ਆ ਨੇਮ 'ਚ ਹਨਾ, ਇਹ 12 ਕਿੱਲਿਆਂ ਦਾ ਟੱਕ ਹੈ ਇੱਥੇ ਸਾਡਾ।
ਹਾਂਜੀ ਬਾਈ। ਹਾਂ। ਠੀਕ ਹੈ ਬਾਈ।
ਇਹ ਸਾਰਾ ਵੀ ਮੰਨ ਕੇ ਚੱਲ ਕਰਾਹਾ ਇਸੇ ਨਾਲ ਹੀ ਲਾਇਆ, 3-3 ਫੁੱਟ ਵਾਂ ਡੂੰਘਾ ਕਰਿਆ।
ਇਹਦੇ ਨਾਲ ਬਈ ਊਂ ਆ ਜਿਹੜੇ HMT tractor ਆਪਣੇ ਮਤਲਬ ਏਰੀਏ ਦੇ ਵਿੱਚ 5911 ਲੈ ਲਈਏ ਹਨਾ, ਆਹ ਟਰੈਕਟਰ 2511, 3511, 4511।
ਹਾਂ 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 ਹਾਂ। ਉਦੋਂ ਬਈ ਇਹਨਾਂ ਦੀ ਐਂ ਚੜ੍ਹਾਈ ਸੀਗੀ ਜਿਵੇਂ ਅੱਜ johndheer ਦੀ ਹੈ।
ਮੈਂ ਹਾਂ johndheer ਦੀ ਹੈ ਨਾ।
ਹਾਂ,
ਤੇ ਅੱਜ ਬਈ ਫਿਰ ਜਿਹੜਾ ਹਾਂ ਮਸ਼ਹੂਰ ਹੈ ਹਨਾ,
ਜਾਂ ਜਿਵੇਂ 855 ਨਹੀਂ ਹੁਣ ਮਸ਼ਹੂਰ ਆ, ਉਦੋਂ ਜੀਟਰ ਆਏ ਮਸ਼ਹੂਰ ਸੀਗੇ। ਉਦੋਂ 5911 ਨੂੰ ਤੇ ਇਹਨੂੰ ਦਾਦਾ ਪੋਤਾ ਆਖਦੇ ਹੁੰਦੇ ਸੀ, ਤੇ ਵਿਚਾਲੇ ਪਿਓ ਦਾ ਦਰਜਾ ਦਿੱਤਾ ਸੀ 4511 ਨੂੰ।
ਦਾਦਾ ਪੋਤਾ 4511 ਨੂੰ।
ਹਾਂ, 25 11 ਗਾਂ ਇਹਦਾ ਜਵਾਕ ਆਖਦੇ ਹੁੰਦੇ ਸੀਗੇ। ਤੇ ਉਦੋਂ ਤਾਂ ਬਈ ਇਹ ਬਠਿੰਡੇ ਏਜੰਸੀ ਤਾਂ ਆਉਂਦੇ ਹੁੰਦੇ ਸੀ ਦੂਹਰੇ ਪੈਡਲ ਵਾਲੇ।
ਹਾਂ,
ਇਹ ਮੁਕਤਸਰ ਲਿਆ ਸੀਗਾ ਅਸੀਂ ਸੰਤ ਬਰਾੜਕਿਆਂ ਤੋਂ, ਇਹਨਾਂ ਕੋਲ ਏਜੰਸੀ ਹੁੰਦੀ ਸੀ। ਹਾਂ, ਇਹ ਕਹਿਰੇ ਪੈਡਲ ਵਾਲਾ ਸੀਗਾ।
ਮੁਕਤਸਰ, ਠੀਕ ਹੈ। ਇਹ ਫਿਰ ਉੱਥੋਂ ਚੇਂਜ ਕਰਨਾ ਪੈਂਦਾ ਹੋਊ ਬ੍ਰੇਕਾਂ ਵਾਲਾ ਸਿਸਟਮ ਨਾ ਬਈ ਕਿੱਲੀ ਦੀ।
ਹਾਂ, ਇੱਥੇ ਸੀਗੀ ਵਿਚਾਲੇ ਕਿੱਲੀ ਜੀ, ਮਗਰੋਂ ਮੈਂ ਕਰਾਤਾ ਸੀਗਾ ਡਬਲ ਬ੍ਰੇਕ। ਇਹ ਮੈਂ ਕਰਾਇਆ ਸੀਗਾ, ਕਿਉਂ ਬਾਈ ਇਹ ਮੈਂ ਵੀ 17 ਸਾਲ ਵਾਇਆ ਟਰੈਕਟਰ।
ਹਾਂ ਹਾਂ ਹਾਂ। ਅੱਛਾ, ਇਹ ਤੇ ਤਾਂ ਯਾਰ ਮੈਂ ਨਾ ਜੀ ਨਹੀਂ ਕਰਦਾ ਹਨਾ ਉੱਤਰ ਨੂੰ ਇਹ ਟਰੈਕਟਰਾਂ ਦੇ ਤਾਂ ਹਨਾ ਬਹਿ ਕੇ।
ਬਈ ਇਹ ਨਾ ਥੋੜੀ ਜਿਹੀ ਚਾਲ ਤਾਂ ਹੈਗੀ ਥੋੜੀ, ਝੇੜ ਤਾਂ ਅਗਲਾ ਹਰੇਕ ਕਰਦਾ ਵੀ ਹਨਾ ਯਾਰ।
ਹਾਂ। ਹੂੰ।
ਵੀ ਕਈ ਬੰਦੇ ਐਂ ਵੀ ਆਖਦੇ ਜਦੋਂ ਲੰਮੇ, ਜਿਵੇਂ ਸਾਡਾ ਪੱਖਾ 5-6 ਕਿੱਲੇ ਲੰਮਾ, ਸਾਡਾ ਛੋਟਾ ਮੇਰਾ ਭਰਾ ਹੀ ਆਖ ਦਿੰਦਾ ਕਿ ਜਦੋਂ ਇਹਦੇ ਛੱਡ ਦੇ ਫਿਰ ਤਾਂ ਭਾਵੇਂ ਪਿਸ਼ਾਬ ਕਰਕੇ ਆਰਾਮ ਨਾਲ ਬਹਿ ਜਾ ਇਹਦੇ ਤੇ ਤਾਂ ਉੱਪੜਦਾ।
ਹਾਂ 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 ਹਾਂ।
ਪਰ ਇਹ ਨਾ ਤੁਰਦੇ ਆਰਾਮ ਨਾਲ ਸੀਗੇ ਸਾਰੇ ਟਰੈਕਟਰ ਹੀ ਪੁਰਾਣੇ, ਖਚਾਈ ਇਹਨਾਂ ਦੀ ਜ਼ਿਆਦੇ ਸੀਗੇ, ਕਿਉਂ ਇਹ ਲੋ ਹਾਈ ਵਾਲੇ ਸੀਗੇ, ਇਹ ਕਿਹੜਾ ਉਹ ਦੂਜੇ ਸੀਗੇ 3 ਸਪੀਡ ਵਾਲੇ, ਹਾਈ ਲੋ ਵਾਲੇ ਸੀਗੇ।
ਖਚਾਈ ਵਾਲੀ ਹੈ ਨਾ। ਹਾਂ ਹਾਂ, ਲੋ ਹਾਈ ਵਾਲੀ ਹੈ ਨਾ, ਹਾਈ ਲੋ ਮੀਡੀਅਮ ਸਪੀਡ ਵਾਲੇ,
ਟਾਪ ਲੋ ਤਾਂ ਬਈ ਇਹ ਤੋਂ ਸੁੱਕਾ ਵਾਹਣ ਪਟਾਉਣਾ ਹੋਵੇ ਨਜ਼ਾਰਾ ਹੀ ਆ ਜਾਂਦਾ।
ਨਜ਼ਾਰਾ ਹੀ ਆ ਜਾਂਦਾ ਨਾ,
ਫਿਰ ਟਿਕੀ ਰਾਤ ਹੋਵੇ ਤੇ ਸਦੀਕ ਜਾਂ ਮਾਨਕ ਲੱਗਿਆ ਹੋਵੇ ਹਨਾ, ਤੇ ਫਿਰ ਪਿਛਲਾ ਆਵਾਜ਼ ਜੀ ਵੀ ਇਹਦੀ ਕਰਦੀ ਕੂੰ ਕੂੰ।
ਫੇਰ ਤਾਂ ਸਵਾਦ ਹੀ ਵੱਖਰੇ ਹੈ ਨਾ, ਕੂੰ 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 ਹਨਾ।
ਟਰੈਕਟਰ ਨਹੀਂ ਬਈ ਇਹ ਮਾੜੇ।
ਇਹਦੀ ਤਾਂ ਦੂਰੋਂ ਹੀ ਪਤਾ ਲੱਗ ਜਾਂਦਾ ਵੀ ਅੱਜ।
ਬਾਈ ਗੱਲ ਪਤਾ ਕੀ ਆ, ਟਰੈਕਟਰ ਕੋਈ ਵੀ ਨਹੀਂ ਮਾੜਾ ਹੁੰਦਾ, ਮਾੜਾ ਤਾਂ ਬੰਦਾ।
ਹਾਂ ਹਾਂਜੀ ਬਾਈ। ਹਾਂ।
ਚਲੋ ਸਮੇਂ ਦੇ ਹਿਸਾਬ ਨਾਲ ਜਿਵੇਂ ਹੁਣ ਵਾਹਣ ਝੋਨਿਆਂ ਵਾਲੇ ਹੋ ਗਏ ਹਨਾ, ਵਾਹਣ ਕਰੜੇ ਹੋ ਗਏ ਮਾੜੇ, ਇਹ ਟਰੈਕਟਰ ਛੋਟੇ ਰਹਿ ਗਏ, 3 ਸਿਲੰਡਰ ਨਹੀਂ ਪੱਟਦੇ।
ਹੂੰ।
ਇੱਕ ਸੰਦੇ ਵੱਡੇ ਹੋ ਗਏ, ਪਰਾਲੀ ਹੋ ਗਈ ਜਿਵੇਂ ਹਨਾ, ਪਰਾਲੀ ਹੁਣ ਜਿਵੇਂ ਰੂਟਾਵੇਟਰ ਜਾਂ ਹੈਪੀ ਸੀਡਰ ਕਿਵੇਂ ਚੱਕ ਲੈਣਗੇ, ਪਰ ਇਹ ਆਪਦੇ ਸਮੇਂ ਦੇ ਬਾਦਸ਼ਾਹ ਟਰੈਕਟਰ ਆ।
ਬਿਲਕੁਲ। ਕਿਵੇਂ ਚੱਕ ਲੈਣਗੇ ਬਈ। ਅੱਜ ਟਰੈਕਟਰ ਚੱਲੀ ਜਾਂਦੇ ਆ ਮੋਡੀਫਿਕੇਸ਼ਨ ਦਾ ਹਨਾ, ਦੌਰ ਪੂਰਾ ਚੱਲੀ ਜਾਂਦਾ ਟਰੈਕਟਰ।
ਹਾਂ ਹਾਂ ਹਾਂ।
ਅਗਲਾ ਕਹਿੰਦਾ ਬਈ ਮੈਂ ਤਾਂ ਇੱਥੋਂ ਖੁਲਵਾ ਕੇ ਸਾਰਾ ਬਣਾ ਦੇਣਾ ਨਵਾਂ। ਤੁਸੀਂ ਕੀ ਸੋਚਿਆ ਕਦੇ ਇਹ ਬਣਵਾਉਣਾ ਵੀ ਐਂ ਜਮਾਂ?
ਨਹੀਂ ਬਈ ਯਾਰ, ਮੈਂ ਤਾਂ ਬਹੁਤ ਵਾਰੀ ਆਖਿਆ, ਮੈਂ ਤਾਂ ਮੰਨ ਕੇ ਚੱਲ 2-3 ਵਾਰੀ ਆਖਤਾ ਵੀ ਇਹ ਕੋਈ 2-4, ਹਾਂ 2-3 ਕੁ ਲੱਖ ਰੁਪਈਆ ਲੱਗੂ ਵੀ ਇਹਨੂੰ ਮੋਡੀਫਾਈ ਕਰਾ ਦਈਏ ਹਨਾ।
ਹੂੰ। ਵੀ ਜਵਾਨੀ ਚਾੜ ਦਈਏ ਮਾੜੀ ਜੀ। ਹਾਂ ਹਾਂ।
ਪਰ ਨਹੀਂ ਯਾਰ, ਸਾਡਾ ਮੇਰਾ ਪਿਓ ਦਾ ਵੀ ਜਿੰਨਾ ਚਿਰ ਮੈਂ ਹੈਗਾ ਹਨਾ, ਇਹਨੂੰ ਆਈਂ ਰਹਿਣ ਦਿਓ, ਅਸੀਂ ਦੋਨੇ ਆਈਂ ਰਹੇ ਆ ਇਕੱਠੇ, ਆਈਂ ਰਵਾਂਗੇ।
ਹੂੰ ਹੂੰ।
ਉਹ ਆਦਾ ਮੇਰੇ ਵੀ ਗੋਡੇ ਜਵਾਬ ਦੇ ਗਏ ਤੇ ਆਹ ਇਹਦੇ ਵੀ ਬਾਈ ਮਗਰ ਦੇ ਗਏ ਗੋਡੇ ਜਵਾਬ ਆ।
ਲੀਕ ਕਰਦਾ ਬਾਈ?
ਨਹੀਂ ਨਹੀਂ, ਲੀਕ ਲੂਕ ਤਾਂ ਨਹੀਂ ਬਾਈ, ਲੀਕ ਤਾਂ ਕਿਤੇ ਛਿੱਟਾ ਲੱਗਿਆ ਵਿਖਾ ਦੇ।
ਹਾਂ
ਨਹੀਂ ਜੀਟਰ ਨਾ ਅਮਰੀਕਨ ਗਾਂ ਵਰਗੇ ਹੁੰਦੇ ਆ, ਇਹ ਅਮਰੀਕਨ ਗਾਂ ਨਹੀਂ ਮੋਕ ਮਾਰਦੀ, ਇਹ ਜੀਟਰ ਤੇ ਥਾਂ ਥਾਂ ਤੇਲ ਜਾਂ ਚੋਈ ਜਾਂਦਾ ਹੁੰਦਾ।
ਹਾਂ ਹਾਂ।
ਹੁਣ ਹਾਂ ਆਵੇ ਜਿਵੇਂ ਇਹਦੀਆਂ ਗੋਲੀਆਂ ਗਾਲੀਆਂ ਨਹੀਂ ਹਾਂ, ਇਹ ਘਸ ਗਈਆਂ ਸੀਗੀਆਂ, ਲਿਖਣ ਲੱਗ ਗਿਆ, ਵਾਸ਼ਲਾ ਲਵਾਂਗਾ ਦੂਰੀ ਯਾਰ।
ਇਹ ਆਦਤ ਹੀ ਹੈ ਨਾ ਇਹਨਾਂ ਦੀ, ਗੋਲੀਆਂ ਘਸ ਗਈਆਂ ਜਿਹੜਾ ਗੋਡਿਆਂ ਦੀਆਂ ਆਪਾਂ ਕਹਿੰਦੇ। ਹਾਂ ਹਾਂ।
ਉਦੋਂ ਤੋਂ ਅਸੀਂ ਕੰਮ ਲੈਂਦੇ ਹੁੰਦੇ ਸੀਗੇ, ਹੁਣ ਤਾਂ ਬਾਈ 4 ਸਾਲ ਹੋ ਗਏ ਰਿਟਾਇਰਮੈਂਟ ਹੀ ਆ।
ਹੁਣ ਰਿਟਾਇਰਮੈਂਟ, ਨਿੱਕੇ ਮੋਟੇ ਕੰਮ ਤਾਂ ਫੇਰ ਵੀ ਲੈਂਦੇ ਹੋਵੋਗੇ, ਜਮਾਂ ਹੀ ਨਹੀਂ ਬੰਦ?
ਨਹੀਂ ਇਹਨੂੰ ਮੇਰਾ ਡੈਡੀ ਚਲਾਉਂਦਾ ਵੀ ਜਦੋਂ ਤੇ ਜਾ ਮੈਂ ਚਲਾਉਣਾ, ਸਾਡਾ ਛੋਟਾ ਬੇਲੀ ਤਾਂ ਤੇ ਬਹਿੰਦਾ ਮਾੜਾ ਮੋਟਾ ਹੀ ਆ, ਮੈਂ ਤੈਨੂੰ ਆਖਾਂ ਮੈਨੂੰ ਹਜੇ ਵੀ ਇਹਦਾ ਮੋਹ ਤੇ ਆਉਂਦਾ ਬਈ, ਇਹਨੇ ਮੈਨੂੰ ਨਾਲੇ ਤਾਂ ਡਰਾਈਵਰੀ ਸਿਖਾਈ ਆ, ਨਾਲੇ ਮੈਂ ਇਹ 16-17 ਸਾਲ ਵਾਹਿਆ।
ਅੱਛਾ। ਹੂੰ। ਅੱਛਾ ਬਾਈ। ਹਾਂ ਹਾਂ।
ਇੱਕ ਸਾਲਾ ਜਿਹੜਾ ਇਹਦੇ ਤੇ ਬਹਿ ਕੇ ਸਕੂਨ ਆਉਂਦਾ ਨਾ, ਉਹ ਵੱਡੇ ਟਰੈਕਟਰਾਂ ਤੇ ਉਹਦਾ ਫਰ ਫਰ ਉਹਦਾ ਘਰੂਟ ਭਰਾਈ ਤੁਰੇ ਆਉਂਦੇ ਆ।
ਇੱਕ ਬਈ ਮੈਂ ਕਹਿਣਾ ਇਹਦੇ ਇਹ ਹਾਂ ਹੈ ਬਾਈ ਗੋਪੀ, ਇਹਦੇ ਬਾਰੇ ਨਾ ਬਾਈ ਤੁਸੀਂ ਐਂ ਦੱਸੋ ਵੀ ਅੱਜ ਜਿਹੜੇ ਟਰੈਕਟਰਾਂ 'ਚ ਅੱਜ ਟਾਈਮ ਆ ਰਿਹਾ ਤੇ ਇਹਦੇ ਵਿੱਚ ਜਿਹੜਾ ਆਉਂਦਾ ਸੀ ਉਹਦੀਆਂ ਖਾਸੀਅਤਾਂ ਮਾੜੀਆਂ ਜਿਹੀਆਂ ਦੱਸੋ ਨਾ ਬਾਈ।
ਹੂੰ ਹਾਂ ਬਈ। ਨਹੀਂ ਬਈ, ਜਿਹੜੇ ਅੱਜ ਟਰੈਕਟਰ ਆ ਗਏ ਨਾ, ਅੱਜ ਇੱਕ ਤਾਂ ਆ ਗਏ 3 ਸਪੀਡ ਹਨਾ, ਇੱਕ ਤਾਂ ਮੰਨ ਕੇ ਚੱਲ ਜਿਵੇਂ ਉਹਨਾਂ ਦਾ ਜ਼ੋਰ ਵਧਾਤਾ ਪਾਵਰਾਂ, ਜਿਵੇਂ ਸੰਦ ਆ ਗਏ ਉਵੇਂ ਉਹਨਾਂ 'ਚ ਤਾਕਤਾਂ ਆ ਗਈਆਂ।
ਹਾਂਜੀ ਹਾਂਜੀ ਬਾਈ। ਹਾਂਜੀ।
ਉਹ ਅੱਜ ਆਪਦੇ ਟਾਈਮ ਦੇ ਬਾਦਸ਼ਾਹ ਹਨਾ, ਜਿਵੇਂ ਐਮਬੀ ਬਲੋ ਆ ਵੱਡੇ ਹੁਣ 855 ਹੀ ਕਰੂ ਉਹਨੂੰ ਦੂਰਾ ਧਰਤੀ ਨੂੰ।
ਹਾਂ, ਵੱਡੇ ਪਾਵਰ ਵਾਲੇ, ਸਹੀ ਗੱਲ ਆ।
ਜਿਹੜਾ ਟਾਈਮ ਇਹਨਾਂ ਦਾ ਸੀਗਾ ਉਹ ਟਾਈਮ ਇਹ ਬਾਦਸ਼ਾਹ ਸੀਗੇ।
ਬਾਦਸ਼ਾਹ ਸੀ ਨਾ,
ਇਹ ਗੱਲ ਨੂੰ ਤਾਂ ਤੂੰ ਸਮਝਦਾ ਨਾ ਬਈ।
ਬਿਲਕੁਲ।
ਹੁਣ ਅੱਜ ਦੀ ਘੜੀ ਇਹ ਜਿਹੜੇ ਛੋਟੇ ਟਰੈਕਟਰ ਆ ਇਹਨਾਂ ਦੇ ਵੱਸ 'ਚ ਨਹੀਂ ਰਹੀ ਗੱਲ।
ਹੂੰ।
ਹੁਣ ਇਹ ਸੁਪਰ ਸੀਡਰ ਵਿਚਾਰਾ ਕਿੱਥੋਂ ਚਲਾ ਲੂਗਾ, ਜਦੋਂ ਇਹਦੇ ਮਗਰ ਸੁਪਰ ਸੀਡਰ ਪਾਤਾ ਪੀਟ ਕੋ ਸਾਰੀ ਭੰਨ ਦੂ ਚੱਕ ਦੂ ਕਿ ਨਹੀਂ।
ਇਹ ਤਾਂ ਸਹੀ ਗੱਲ ਆ, ਭੰਨ ਦੂਗਾ
ਛੋਟਾ ਇੰਜਨ ਹੈ ਇਹਦਾ, 40 ਹਾਰਸ ਪਾਵਰ ਆ।
ਇੰਨੇ ਕੁ ਦਾ ਹੀ ਆ।
ਹਾਂ।